ਹਾਂਜੀ, ਤੇ ਟਕਾਰੇ ਰੋਡ ਤੇ ਖੜੇ ਆ ਜੀ, ਤੇ ਇੱਥੇ ਕੁਝ ਸਾਈਨ ਬੋਰਡ ਲੱਗੇ ਸੀਗੇ, ਜਿਹੜੇ ਨਵਾਂ ਰੋਡ ਬਣਿਆ ਉੱਥੇ ਸੀਗੇ। ਆਹ ਸਾਈਨ ਬੋਰਡ ਕੁਝ ਲੱਗੇ ਸੀ, ਇੱਕ ਸਾਈਨ ਬੋਰਡ ਇਹ ਲੱਗਾ ਆ, ਦੋ ਸਾਈਨ ਬੋਰਡ ਪਿੱਛੇ ਪਏ, ਲਗਭਗ ਤਿੰਨ ਸਾਈਨ ਬੋਰਡ ਆ ਜਿਹੜੇ ਪੱਟ ਦਿੱਤੇ ਆ। ਮਤਲਬ ਇਹ ਜਾਂ ਤਾਂ ਕਿਸੇ ਦੀ ਸ਼ਰਾਰਤ ਆ ਜਾਂ ਕਿਸੇ ਚੋਰਾਂ ਦਾ ਕੰਮ ਆ ਵੀ ਚੱਕਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਉਹ ਚੱਕੇ ਨਹੀਂ ਗਏ। ਤੇ ਤੁਹਾਨੂੰ ਅੱਗੇ ਵੀ ਦਿਖਾ ਦਈਏ, ਆਜੋ ਪੰਜਾਬ ਬਜ਼ੁਰਗੋ, ਉੱਧਰ ਅੱਗੇ ਵੀ ਚਲੀਏ। ਤੇ ਇਹ ਜਿਹੜਾ ਰੋਡ ਪਹਿਲਾਂ ਤਾਂ ਬਣਿਆ ਹੀ ਬੜੀ ਮੁਸ਼ਕਲ ਦੇ ਨਾਲ ਆ, ਤੇ ਹੁਣ ਇਸ ਰੋਡ ਦੇ ਉੱਤੇ ਜੇ ਇਹੀ ਚੀਜ਼ ਹੋਣ ਲੱਗ ਪਈ ਤੇ ਫਿਰ ਤਾਂ ਵੀ ਕੰਮ ਖਰਾਬ ਆ। ਤੇ ਤਿੰਨ ਪੱਟੇ ਨੇ, ਜਾਂ ਤਾਂ ਇਹ ਜ਼ਿਆਦਾ ਭਾਰੇ ਸੀਗੇ, ਬੰਦਾ ਰਾਤ ਨੂੰ ਇਕੱਲਾ ਹੀ, ਉਹਦੇ ਕੋਲ ਚੱਕੇ ਨਹੀਂ ਗਿਆ, ਤੇ ਜਾਂ ਫਿਰ ਅੱਜ ਉਹ ਪੱਟ ਗਿਆ ਵੀ ਕਹਿੰਦਾ ਹੋਣਾ ਸ਼ਾਇਦ ਕਿਸੇ ਨੂੰ ਪਤਾ ਨਾ ਲੱਗੇ, ਦੁਪਹਿਰੇ ਜਾਂ ਸ਼ਾਮ ਨੂੰ ਆਪਾਂ ਚੱਕ ਕੇ ਲੈ ਜਾਂਗੇ।
ਸਾਰਾ ਸਾਰਾ ਘੜੀਸਿਆ ਵੀ ਆ ਵੀ ਮੈਂ ਕਿਸੇ ਦਾ।
ਹਾਂ, ਕੁਛ ਉਧਰ ਘੜੀਸੇ ਵੀ ਹੈਗੇ ਆ। ਤੇ ਬੇਨਤੀ ਇੱਕੋ ਹੀ ਆ ਵੀ ਜੇ ਕਿਸੇ ਵੀ ਜੇ ਕੱਲ੍ਹ ਨੂੰ ਕੋਈ ਇੱਦਾਂ ਦੀ ਚੀਜ਼ ਚੋਰੀ ਹੁੰਦੀ ਆ, ਕਿਸੇ ਕਬਾੜੀਏ ਦੇ ਕੋਲ ਇੱਦਾਂ ਦਾ ਲੋਹਾ ਫੜਿਆ ਗਿਆ ਤਾਂ ਡਾਇਰੈਕਟਲੀ ਤੁਹਾਨੂੰ ਦੱਸ ਦਈਏ ਬਾਈ, ਉਹ 'ਤੇ ਪਰਚਾ ਦਰਜ ਕਰਵਾਇਆ ਜਾਣਾ ਆ, ਚਾਹੇ ਉਹ ਆਪਣਾ ਕਬਾੜੀਆ ਲੋਕਲ ਹੋਵੇ, ਚਾਹੇ ਉਹ ਨੂਰਮਹਿਲ ਦਾ ਹੋਵੇ, ਚਾਹੇ ਉਹ ਕਿਤੇ ਦਾ ਵੀ ਹੋਵੇ।
ਹਾਂ,
ਤੇ ਇਹ ਆ ਜੀ ਸਾਡੇ ਲੋਕਾਂ ਦੀ ਕਰਤੂਤ ਜਾਂ ਸ਼ਰਾਰਤ ਕਹਿ ਲਈਏ ਜਾਂ ਕਰਤੂਤ ਹੀ ਕਵਾਂਗੇ, ਚੋਰੀ ਦੀ ਕਰਤੂਤ ਹੀ ਆ ਬਸ ਇੱਕ ਕਿਸਮ ਦੀ ਇਹ। ਤੇ ਤੁਹਾਨੂੰ ਹੁਣ ਜਿਹੜਾ ਦੋ ਬੋਰਡ ਆ ਉਹ ਵੀ ਦਿਖਾਉਂਦੇ ਤੁਹਾਨੂੰ ਅਸੀਂ। ਤੇ ਆਇਆ ਜੀ ਇੱਕ ਦੂਜਾ ਸਾਈਨ ਬੋਰਡ।
ਸਾਰੇ ਵੀ ਘੜੀਸਿਆ ਇਹਦੇ ਵਿੱਚ ਲੱਗੇ ਸੀਗੇ।
ਹਾਂਜੀ, ਤੇ ਇਹ ਇੱਥੋਂ ਪੱਟ ਕੇ, ਆਹ ਦੇਖੋ ਤੁਸੀਂ, ਇੱਥੋਂ ਪੱਟਿਆ ਗਿਆ ਇਹ, ਆਹ ਪੱਟ ਕੇ ਤੇ ਇੱਥੇ ਘੜੀਸ ਕੇ ਇੱਧਰ ਲੈ ਕੇ ਆਂਦਾ ਇਹਨੂੰ, ਫਿਰ ਆਹ ਸਾਈਡ ਤੇ ਕਰਤਾ। ਆਹ ਦੇਖ ਸਕਦੇ ਹੋ ਤੁਸੀਂ, ਹਜੇ ਨਵੇਂ ਮੈਨੂੰ ਲੱਗਦਾ ਵੀਹ ਕੁ ਦਿਨ ਹੀ ਹੋਏ ਲੱਗਿਆ ਨੂੰ ਇਹਨਾਂ ਨੂੰ। ਵੀ ਇਹ ਤਾਂ ਸੀਗਾ ਵੀ ਚਲੋ ਰਾਤ ਬਰਾਤੇ ਕੋਈ ਰੋਡ ਨਵਾਂ ਬਣਿਆ ਵੀ ਤੇਜ਼ੀ ਨਾਲ ਕੋਈ ਬੰਦਾ ਆਉਂਦਾ ਜਾਂਦਾ ਆ ਤੇ ਕਿਤੇ ਵਿਚਾਰਾ ਕੋਈ ਐਕਸੀਡੈਂਟ ਦਾ ਸ਼ਿਕਾਰ ਨਾ ਹੋ ਜਾਏ। ਪਰ ਇੱਥੇ ਇੱਕ ਚੀਜ਼ ਦੇਖੀ ਆ ਵੀ ਇੱਥੇ ਕਿਸੇ ਨੂੰ ਸਹੂਲਤ ਨਾਲ ਕੋਈ ਮਤਲਬ ਨਹੀਂ ਵੀ ਕੋਈ ਸਹੂਲਤ ਕਿਵੇਂ ਮਿਲਦੀ ਆ ਕਿਵੇਂ ਨਹੀਂ ਮਿਲਦੀ। ਬਸ ਲੋਕਾਂ ਨੂੰ ਸਿਰਫ ਤੇ ਸਿਰਫ ਮਤਲਬ ਆ ਆਪਣੇ ਕੁਛ ਫਾਇਦੇ ਲੈਣ ਲਈ ਜਾਂ ਕੁਛ ਵੀ ਨੁਕਸਾਨ ਕਰਨ ਦੇ ਲਈ। ਤੇ ਤੁਹਾਨੂੰ ਅੱਗੇ ਵੀ ਦਿਖਾ ਦਈਏ ਜਿਹੜਾ ਇੱਕ ਹੋਰ ਡਿੱਗਿਆ ਹੋਇਆ ਆ। ਪਤਾ ਨਹੀਂ ਵੀ ਲੋਕਾਂ ਨੂੰ ਮਿਲਦਾ ਕਿ ਜੇ ਮੰਨ ਲਓ ਆਏ ਤਿੰਨ ਅੱਜ ਪੱਟੇ ਜਾਂਦੇ ਆ, ਕੱਲ੍ਹ ਨੂੰ ਜਿਹੜੇ ਹੋਰ ਵੀ ਲੱਗੇ ਆ ਉਹ ਵੀ ਪੱਟੇ ਜਾਣੇ ਨੇ। ਜਾਂ ਤਾਂ ਇਹ ਕਿਸੇ ਦੀ ਸ਼ਰਾਰਤ ਆ ਤੇ ਜਾਂ ਤਾਂ ਫਿਰ ਇੱਕ ਸਿਰਫ ਤੇ ਸਿਰਫ ਚੋਰੀ ਦਾ ਆ ਮਾਮਲਾ ਆ। ਤੇ ਹੁਣ ਇਹਦੀ ਦਰਖਾਸਤ ਜਿਹੜੀ ਹੈਗੀ ਆ ਪੁਲਿਸ ਵਾਲਿਆਂ ਨੂੰ ਦਿੱਤੀ ਜਾ ਰਹੀ ਆ। ਕੋਈ ਵੀ ਬੰਦਾ ਇਹਦੇ ਵਿੱਚ ਅੜਿੱਕੇ ਆ ਗਿਆ, ਪਹਿਲਾਂ ਦੱਸ ਦਈਏ ਵੀ ਚਾਹੇ ਉਹ ਪਿੰਡ ਤਲਵਣ ਦਾ ਹੋਵੇ ਚਾਹੇ ਪਿੰਡ ਦਾ ਬਾਹਰ ਦਾ ਹੋਵੇ, ਤੇ ਉਹਨੂੰ ਬਖਸ਼ਿਆ ਨਹੀਂ ਜਾਣਾ। ਕਲੀਅਰ ਗੱਲ ਆ। ਉਹ ਤੀਜਾ ਕਿੱਥੇ ਆ?
ਪਿੱਛੇ ਹੀ ਉੱਪਰ।
ਉਹ ਪਰੇ ਸੀ ਨਾ।
ਹਾਂਜੀ, ਆਹ ਦੇਖੋ ਜਿਵੇਂ ਆਹ ਬੋਰਡ ਲੱਗਿਆ ਹੋਇਆ ਆ, ਇਹ ਲੱਗਦਾ ਇਹਨੂੰ ਵੀ ਹਿਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਹੀਂ? ਮੈਨੂੰ ਲੱਗਦਾ ਤਾਂ ਹੈ ਨਹੀਂ ਕੀਤਾ, ਨਹੀਂ ਕੀਤਾ। ਹਾਂ, ਇਹ ਹੈ ਵੀ ਵੱਡਾ ਜ਼ਿਆਦਾ ਆ, ਇਹਨੂੰ ਹਿਲਾਉਣ ਦੀ ਨਹੀਂ ਹਜੇ ਕੋਸ਼ਿਸ਼ ਕੀਤੀ ਕਿ ਹੋ ਸਕਦਾ ਸੀ ਕਹਿੰਦੇ ਨੇ ਪਹਿਲਾਂ ਇਹ ਪੱਟ ਲਈਏ, ਫਿਰ ਦੁਬਾਰਾ ਦੂਜਾ ਕਰਦੇ ਆ। ਤੇ ਇਹ ਕਾ ਪਿਆ ਜੀ ਤੀਜਾ, ਇਹ ਬਿਲਕੁਲ ਮਹੱਲੇ ਦੇ ਵਿੱਚ ਪਿਆ ਆ, ਬਿਲਕੁਲ ਨਾਲ ਲੱਗਦੇ ਮਹੱਲੇ ਦੇ ਵਿੱਚ ਇਹ। ਤੁਸੀਂ ਹਾਲ ਦੇਖ ਲਓ ਲੋਕਾਂ ਦੇ। ਆਹ ਦੇਖੋ ਜੀ, ਆਹ ਇੱਕ ਸਾਈਨ ਬੋਰਡ ਪੱਟਿਆ ਹੋਇਆ। ਇਹ ਸਮਝ ਨਹੀਂ ਆਉਂਦੀ ਵੀ ਇਹ ਲੋਕਾਂ ਨੂੰ ਦੁੱਖ ਕੀ ਦੇ ਰਹੇ ਨੇ। ਵੀ ਜੇ ਕੋਈ ਚੱਜਦੀ ਚੀਜ਼ ਕੋਈ ਲੱਗਦੀ ਆ, ਬਣਦੀ ਆ, ਤੇ ਉਹਨੂੰ ਸਾਨੂੰ ਲੱਗਦਾ ਕਿ ਉਹਨੂੰ ਬਚਾਉਣ ਦੀ ਲੋੜ ਆ, ਸਗੋਂ ਇਹ ਪੱਟਣ ਦੀ ਕਰਦੇ ਆ। ਆਹ ਦੇਖ ਸਕਦੇ ਆ, ਆਹ ਵੀ ਬੋਰਡ ਆ ਵਿੱਚ। ਅੱਜ ਇਹ ਸੇਫ ਨਹੀਂ ਹੈਗਾ ਤੇ ਕੱਲ੍ਹ ਨੂੰ ਦੂਜੇ ਕਿਹੜੇ ਸੇਫ ਹੋਣਗੇ? ਤੇ ਤਿੰਨ ਬੋਰਡ ਪੱਟੇ ਗਏ ਆ ਇਹ ਕਿਲੇ ਮਹੱਲੇ ਚੋਂ ਲੈ ਕੇ ਢਗਾਰਾ ਰੋਡ ਵਾਲੇ ਪਾਸੇ ਨੂੰ, ਤੇ ਇਤਲਾਹ ਕਰ ਦਿੱਤੀ ਗਈ ਆ ਤੇ ਹੋਪ ਸੋ ਜਲਦੀ ਤੋਂ ਜਲਦੀ ਜਿਹੜੇ ਹੈਗੇ ਇਹਨਾਂ ਦੇ ਪੁਲਿਸ ਤੋਂ ਕਾਰਵਾਈ ਜਿਹੜੀ ਹੈਗੀ ਆ ਕੀਤੀ ਜਾਵੇ।